ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਦਿਖਾਵਾਂਗੇ ਤੁਹਾਨੂੰ ਬੁਟੀਕ ਵਰਕ ਦੇ ਸੂਟ। ਸਭ ਤੋਂ ਪਹਿਲਾਂ ਅਸੀਂ ਆਪਣੀਆਂ ਭੈਣਾਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਕਿ ਆਪਾਂ ਖੁਦ ਜੋ ਵਰਕ ਵਾਲੀ ਮਸ਼ੀਨ ਹੈ ਉਹ ਲਗਾ ਲਈ ਹੈ ਤੇ ਹੁਣ ਤੁਹਾਨੂੰ ਹੋਰ ਵੀ ਜੈਨੂਅਨ ਪ੍ਰਾਈਸ ਦੇ ਵਿੱਚ ਸੂਟ ਮਿਲਣਗੇ ਜੀ। ਜੋ ਤੁਹਾਨੂੰ ਅਸੀਂ ਸੂਟ ਲੈ ਕੇ ਆਉਂਦੇ ਹਾਂ, ਕਾਫੀ ਮੇਰੀਆਂ ਭੈਣਾਂ ਪਸੰਦ ਕਰਦੀਆਂ ਸਾਡੇ ਸੂਟਾਂ ਨੂੰ, ਤੇ ਇਸ ਤੋਂ ਵੀ ਜ਼ਿਆਦਾ ਤੁਹਾਨੂੰ ਜੈਨੂਅਨ ਪ੍ਰਾਈਸ 'ਚ ਸੂਟ ਮਿਲਣਗੇ ਜੀ। ਤੇ ਜਿਹੜੇ ਭੈਣਾਂ ਨੇ ਸਾਡੇ ਨਾਲ ਕੰਟੈਕਟ ਕਰਨਾ ਵਰਕ ਕਰਾਉਣ ਲਈ, ਤੇ ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੀਆਂ, ਤੇ ਬੁਟੀਕ ਵਰਕ ਵਾਲੀਆਂ ਭੈਣਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦੀਆਂ। ਤੁਸੀਂ ਆਪਣੇ ਸੈੱਟ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਸੂਟਾਂ ਦੇ, ਤੇ ਜੋ ਤੁਹਾਨੂੰ ਜੈਨੂਅਨ ਪ੍ਰਾਈਸ ਦੇ ਵਿੱਚ ਸੂਟ ਆ ਉਹ ਰੈਡੀ ਕਰਕੇ ਦਵਾਂਗੇ ਵਰਕ ਵਾਲੇ। ਦੇਖ ਸਕਦੇ ਹੋ ਤੁਸੀਂ ਜੋ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਵਰਕ ਵੀ ਦਿਖਾ ਰਹੇ ਹਾਂ ਵੀ ਜੋ ਹੋ ਰਿਹਾ ਮਸ਼ੀਨ ਦੇ ਉੱਪਰ। ਤੇ ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀਆਂ ਪਹਿਲੀ ਵਾਰ ਮੇਰੇ ਚੈਨਲ ਨੂੰ ਦੇਖ ਰਹੀਆਂ, ਐਦਾਂ ਦੇ ਸੋਹਣੇ ਸੂਟ ਲੈਣ ਲਈ, ਵਰਕ ਲੈਣ ਵਰਕ ਕਰਾਉਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ, ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਜਲਦੀ ਤੋਂ ਜਲਦੀ। ਤੇ ਲਓ, ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅਸੀਂ ਆਪਣੇ ਜੋ ਅੱਜ ਤੁਹਾਡੇ ਵਾਸਤੇ ਵਰਕ ਵਾਲੇ ਸੂਟ ਰੈਡੀ ਹੋਏ ਆ, ਲੈ ਕੇ ਆਏ ਆ, ਤੁਹਾਨੂੰ ਦਿਖਾਵਾਂਗੇ। ਤੇ ਲਓ ਜੀ, ਚੈੱਕ ਕਰੋ।
ਦਿਖਾਵਾਂਗੇ ਜੀ ਅੱਜ ਅਸੀਂ ਜੋ ਬੁਟੀਕ ਵਰਕ ਵਾਲੇ ਸੂਟ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਤੁਸੀਂ ਜੋ ਸਾਡੀ ਲੋਕੇਸ਼ਨ ਹੈਗੀ ਜੀ, ਮੇਰੇ ਤੁਸੀਂ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ ਡਿਸਟ੍ਰਿਕਟ ਮਾਨਸਾ ਬੁਢਲਾਡਾ ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ, ਤਾਂ ਤੁਸੀਂ ਜਦੋਂ ਬੁਢਲਾਡਾ ਐਂਟਰ ਕਰਨਾ, ਆਈਟੀਆਈ ਤੇ ਆਉਣਾ ਜੀ। ਆਈਟੀਆਈ ਤੇ ਤੁਸੀਂ ਜਦੋਂ ਆ ਕੇ ਸਾਹਮਣੇ ਜਿਹੜਾ ਓਵਰ ਬ੍ਰਿਜ ਬਣਿਆ ਹੋਇਆ ਪੁਲ, ਉਹਨੂੰ ਸਾਰਾ ਤੁਸੀਂ ਕ੍ਰਾਸ ਕਰਨਾ। ਜਦੋਂ ਪੁਲ ਨੂੰ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ। ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ, ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੋਂ, ਤਾਂ ਤੁਸੀਂ ਬੁਢਲਾਡਾ ਐਂਟਰ ਹੁੰਦੇ ਹੋਏ ਪੁਲ ਨਹੀਂ ਚੜ੍ਹਨਾ, ਪੁਲ ਦੀ ਲੈਫਟ ਸਾਈਡ ਨਾਲ ਪੁਲ ਦੀ ਕੰਧ ਦੇ ਆਉਣਾ ਜੀ। ਤਾਂ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਲਓ ਜੀ, ਸੂਟ ਚੈੱਕ ਕਰੋ ਜੀ ਅੱਜ ਦੇ। ਅੱਜ ਰਹਿਣਗੇ ਕਟ ਵਰਕ ਦੇ ਵਿੱਚ ਤੇ ਨੀਡਲ ਵਰਕ ਦੇ ਵਿੱਚ, ਕਈ ਤਰ੍ਹਾਂ ਦੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਆ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਪੂਰੀ ਸ਼ਰਟ ਦੇ ਉੱਪਰ ਕਟ ਵਰਕ ਹੈ, ਤੇਈ ਇੰਚ ਹੋਣਾ ਜੀ ਇਹਦਾ ਘੇਰਾ ਰੈਡੀ। ਦੇਖੋ ਜੀ, ਦੇਖ ਸਕਦੇ ਹੋ ਤੁਸੀਂ, ਇਹ ਜਿਹੜਾ ਸਟਾਫ ਹੈ ਬਹੁਤ ਹੀ ਫਾਈਨ, ਠੀਕ ਹੈ ਜੀ, ਵੈਲਵਟ ਕ੍ਰਸ਼ ਦੇ ਵਿੱਚ ਰਹਿਣਾ, ਬਿਲਕੁਲ ਫਾਈਨ ਸਟਾਫ ਹੈ, ਬਹੁਤ ਸੌਫਟ। ਪਹਿਲਾਂ ਵੀ ਮੇਰੇ ਭੈਣਾਂ ਨੇ ਬਾਈ ਕੀਤੇ ਵਾਲੇ ਸਟਾਫ 'ਚ ਸੂਟ ਚੈੱਕ ਕਰ ਸਕਦੇ ਹੋ ਜੀ। ਘੇਰੇ ਤੇ ਕਟ ਵਰਕ ਹੋਈ ਹੈ। ਦੇਖੋ ਜੀ, ਘੇਰੇ ਤੇ ਪੂਰੇ ਤੇ ਕਟ ਵਰਕ ਹੋਈ ਹੈ ਜੀ, ਠੀਕ ਹੈ ਜੀ। ਤੇ ਬਾਈ ਤੇਈ ਇੰਚ ਤੱਕ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ। ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਇਹ ਸਲੀਵਸ ਦਾ ਵਰਕ ਹੈ ਜੀ। ਦੇਖੋ ਜੀ, ਇਹ ਸਲੀਵਸ ਦਾ ਵਰਕ ਹੈ, ਇਹ ਘੇਰੇ ਦਾ ਵਰਕ ਹੈ ਜੀ। ਲਓ, ਇਹ ਘੇਰੇ ਦਾ ਵਰਕ ਹੈ ਤੇ ਇਹਦੇ ਨਾਲ ਤੁਹਾਨੂੰ ਬਾਟਮ ਦਾ ਵਰਕ ਵੀ ਮਿਲੂਗਾ। ਲਓ ਜੀ, ਇਹ ਵਾਲਾ ਆਊਗਾ ਜੀ ਬਾਟਮ ਦਾ ਵਰਕ, ਨਾਲ ਤੁਹਾਨੂੰ ਬਾਟਮ ਦਾ ਵਰਕ ਵੀ ਮਿਲੂਗਾ। ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹਿਣੀ ਹੈ ਇੱਕ ਹਜ਼ਾਰ ਰੁਪਏ ਰਹਿਣੀ ਹੈ ਜੀ, ਠੀਕ ਹੈ ਜੀ। ਇੱਕ ਹਜ਼ਾਰ ਰੁਪਏ ਦੀ ਪ੍ਰਾਈਸ ਰਹਿਣੀ ਹੈ ਸੂਟ ਦੀ ਤੇ ਇਹਦਾ ਬਾਟਮ, ਘੇਰਾ ਤੇ ਸਲੀਵਸ ਵਰਕ ਮਿਲੂਗਾ ਤੁਹਾਨੂੰ। ਕਲਰ ਹੈ ਨਾ ਜੀ ਬਹੁਤ ਹੀ ਪਿਆਰਾ ਜਿਹਾ ਵਾਈਨ ਜੀ ਸ਼ੇਡ ਦੇ ਵਿੱਚ, ਪਰਪਲ ਵਾਈਨ ਜੀ ਸ਼ੇਡ ਦੇ ਵਿੱਚ ਕਲਰ ਆ ਕਲਰ ਆਊਗਾ। ਲੁੱਕ ਦੇਖੋ ਜੀ ਸੂਟ ਦੀ ਕਿੱਦਾਂ ਆਉਣੀ ਹੈ। ਸੂਟ ਦਿਖਾਉਣੇ ਤੁਹਾਨੂੰ, ਮਾਡਲ ਨੇ ਵੇਅਰ ਕੀਤਾ ਹੋਇਆ ਸੂਟ ਹੈ ਜੀ, ਕਿੱਦਾਂ ਇਹਦੀ ਲੁੱਕ ਆਣੀ ਆ ਚੈੱਕ ਕਰੋ ਜੀ।
ਦੇਖੋ ਜੀ, ਬਹੁਤ ਹੀ ਪਿਆਰਾ ਲੱਗਦਾ ਸੂਟ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੀ ਜਿਹੀ ਲੁੱਕ ਆਉਣੀ ਹੈ ਸੂਟ ਦੀ। ਬਾਟਮ ਤੇ ਵਰਕ ਵੀ ਮਿਲਣਾ ਤੁਹਾਨੂੰ ਇਹਦੇ, ਸਲੀਵਸ ਵਰਕ ਮਿਲੂਗਾ ਜੀ। ਦੂਸਰਾ ਕਲਰ ਚੈੱਕ ਕਰੋ ਜੀ, ਮੋਰ ਪੰਖੀਆ ਕਲਰ ਹੈ, ਠੀਕ ਹੈ ਜੀ, ਪੀਕੌਕ ਕਲਰ ਰਹਿਣ ਵਾਲਾ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਪੀਕੌਕ ਕਲਰ 'ਚ ਵਰਕ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਨੀਚੇ ਤੁਹਾਨੂੰ ਮਿਲਣ ਵਾਲਾ ਸਲੀਵਸ ਦਾ ਵਰਕ। ਲਓ ਜੀ, ਇਹ ਵਾਲਾ ਰਹਿਣਾ ਜੀ ਸਲੀਵਸ ਦਾ ਵਰਕ, ਇਹਦਾ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਵਰਕ ਦੀ, ਇਹ ਸਲੀਵਸ ਦਾ ਵਰਕ ਰਹੂਗਾ ਜੀ। ਲਓ ਜੀ, ਠੀਕ ਹੈ, ਇਹਦੇ ਨਾਲ ਤੁਹਾਨੂੰ ਮਿਲੂਗਾ ਬਾਟਮ ਦਾ ਵਰਕ ਵੀ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਜੀ। ਤੇ ਲਓ ਜੀ, ਇਹ ਵਾਲਾ ਰਹੂਗਾ ਜੀ ਬਾਟਮ ਦਾ ਵਰਕ, ਚੈੱਕ ਕਰੋ ਜੀ, ਇਹ ਮਿਲੂਗਾ ਬਾਟਮ ਦਾ ਵਰਕ। ਇਹ ਬਾਟਮ ਦੇ ਉੱਪਰ ਵੀ ਕੱਟ ਵਰਕ ਹੋਈ ਹੈ, ਦੇਖ ਸਕਦੇ ਹੋ ਤੁਸੀਂ, ਬਾਟਮ ਉੱਪਰ ਵੀ ਕੱਟ ਵਰਕ ਹੋਈ ਹੈ। ਤੇ ਪ੍ਰਾਈਸ ਰਹਿਣਾ ਜੀ ਇਹ ਵਾਲੇ ਸੂਟ ਦਾ ਸਿਰਫ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ, ਠੀਕ ਹੈ ਜੀ। ਅਗਲਾ ਤੁਹਾਨੂੰ ਕਲਰ ਕਰਵਾਉਣੇ ਆ ਚੈੱਕ। ਲਓ ਜੀ, ਇਸ ਤੋਂ ਅਗਲਾ ਕਲਰ ਆਊਗਾ ਜੀ ਮਹਿੰਦੀ ਸ਼ੇਡ ਦੇ ਵਿੱਚ, ਨਿਉਣ ਮਹਿੰਦੀ ਦੇ ਵਿੱਚ ਆਉਣਾ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਨਿਉਣ ਮਹਿੰਦੀ ਦੇ ਵਿੱਚ। ਚੈੱਕ ਕਰੋ ਜੀ, ਬਹੁਤ ਸੋਹਣਾ ਘੇਰਾ ਵਰਕ ਹੋਇਆ, ਠੀਕ ਹੈ ਜੀ। ਤੇ ਇਹ ਵਾਲਾ ਰਹਿਣਾ ਜੀ ਇਹਦੇ ਸਲੀਵਸ ਦਾ ਵਰਕ। ਲਓ ਜੀ, ਇਹ ਸਲੀਵਸ ਦਾ ਵਰਕ ਰਹੂਗਾ ਜੀ, ਠੀਕ ਹੈ ਜੀ। ਇਹ ਵਾਲਾ ਘੇਰਾ ਰਹਿਣਾ, ਤੇਈ ਇੰਚ ਤੱਕ ਘੇਰਾ ਰੈਡੀ ਹੁੰਦਾ ਜੀ। ਇਹਦੀ ਪ੍ਰਾਈਸ ਰਹਿਣੀ ਹੈ ਨੌ ਸੌ ਰੁਪਏ, ਕਿਉਂਕਿ ਇਹਦਾ ਬਾਟਮ ਦਾ ਵਰਕ ਨਹੀਂ ਹੈਗਾ, ਬਾਟਮ ਵਿਦਆਊਟ ਬਾਟਮ ਹੈ ਜੀ ਇਹ, ਠੀਕ ਹੈ ਜੀ। ਨੌ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਵਾਲੇ ਸੂਟ ਦੀ, ਕੱਟ ਵਰਕ ਦੀ। ਚੈੱਕ ਕਰੋ, ਬਹੁਤ ਪਿਆਰਾ ਜਿਹਾ ਵਰਕ ਹੈ। ਤੇ ਅਗਲਾ ਸੂਟ ਚੈੱਕ ਕਰੋ ਜੀ। ਲਓ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਇਹਦਾ ਵੀ ਬਾਟਮ ਦਾ ਵਰਕ ਨਹੀਂ ਹੈਗਾ, ਸਲੀਵਸ ਵਰਕ ਮਿਲੂਗਾ ਤੇ ਘੇਰਾ ਵਰਕ ਮਿਲੂਗਾ। ਤੇਈ ਇੰਚੀ ਤੁਹਾਨੂੰ ਇਹਦਾ ਘੇਰਾ ਮਿਲਣ ਵਾਲਾ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ। ਦੇਖੋ ਜੀ, ਘੇਰਾ ਤੇ ਘੇਰੇ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ ਵਰਕ ਦੀ। ਤੇ ਇਹ ਵਾਲੇ ਰਹਿਣੀਆਂ ਜੀ ਇਹਦੀਆਂ ਸਲੀਵਸ ਦਾ ਵਰਕ। ਲਓ, ਇਹ ਸਲੀਵਸ ਦਾ ਵਰਕ ਮਿਲੂਗਾ ਤੁਹਾਨੂੰ ਇਹ ਘੇਰੇ ਦਾ। ਇਹਦੀ ਪ੍ਰਾਈਸ ਰਹਿਣੀ ਹੈ ਸਿਰਫ ਨੌ ਸੌ ਰੁਪਏ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਕੱਟ ਵਰਕ ਵਾਲਾ। ਤੇ ਅਗਲਾ ਸੂਟ ਦੇਖੋ ਜੀ, ਇੱਕ ਇਹ ਵਾਲਾ ਕਲਰ ਆਊਗਾ। ਲਓ ਜੀ, ਇੱਕ ਇਹ ਵਾਲਾ ਕਲਰ ਆਉਣਾ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸਰਦਾਰੀ ਕਲਰ ਰਹਿਣ ਵਾਲਾ। ਦੇਖੋ ਜੀ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਸੂਟ ਬਣਨਾ ਹੈ। ਨੌ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਘੇਰੇ ਤੇ ਕੱਟ ਵਰਕ ਹੋਈ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਤੇਈ ਇੰਚ ਰਹਿਣਾ ਘੇਰਾ ਤੇ ਇਹ ਵਾਲੀਆਂ ਰਹਿਣਗੀਆਂ ਸਲੀਵਸ ਦਾ ਵਰਕ। ਲਓ, ਇਹ ਸਲੀਵਸ ਤੇ ਵਰਕ ਹੋਊਗਾ, ਬਾਟਮ ਤੇ ਵਰਕ ਨਹੀਂ ਹੈਗਾ ਜੀ ਇਹਦਾ ਵੀ। ਇਹਦਾ ਪ੍ਰਾਈਸ ਵੀ ਰਹਿਣ ਵਾਲਾ ਨੌ ਸੌ ਰੁਪਏ। ਲਓ ਜੀ, ਨੌ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਰਹਿਣ ਵਾਲੇ ਵਾਲੇ ਸੂਟ ਦਾ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਸੂਟ ਜੀ, ਠੀਕ ਹੈ ਜੀ। ਇਹ ਸਨ ਅੱਜ ਦੇ ਕੱਟ ਵਰਕ ਵਾਲੇ ਸੂਟ। ਇਸ ਤੋਂ ਅੱਗੇ ਸਾਡੇ ਕੋਲ ਇੱਕ ਸੂਟ ਬਾਕੀ ਹੈ ਜੀ। ਲਓ, ਇਹ ਵੀ ਕੱਟ ਵਰਕ ਵਾਲਾ ਸੂਟ ਹੈ, ਦਿਖਾ ਦਿੰਦੇ ਤੁਹਾਨੂੰ। ਬਰਬਰੀ ਸ਼ਿਮਰ ਤੇ ਰੈਡੀ ਹੋਇਆ ਜੀ ਇਹ ਵਾਲਾ ਸੂਟ।
ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਬਾਈ ਇੰਚ ਤੱਕ ਇਹਦਾ ਘੇਰਾ ਰੈਡੀ ਆ ਜੀ, ਬਾਈ ਇੰਚ ਹਿੱਪ, ਬਾਈ ਇੰਚ ਇਹਦਾ ਘੇਰਾ ਰੈਡੀ ਆ। ਬਹੁਤ ਸੋਹਣੀ ਕੱਟ ਵਰਕ ਹੋਈ ਹੈ ਜੀ। ਠੀਕ ਹੈ ਜੀ, ਇਹ ਵਾਲਾ ਸੂਟ ਤੁਹਾਨੂੰ ਮਿਲਣਾ ਜੀ ਇੱਕ ਹਜ਼ਾਰ ਦੇ ਵਿੱਚ, ਇੱਕ ਹਜ਼ਾਰ ਦੇ ਵਿੱਚ ਇਹ ਵਾਲਾ ਸੂਟ ਮਿਲਣਾ। ਇਹ ਰਹਿਣੀ ਆ ਜੀ ਬਾਹਾਂ ਦਾ ਵਰਕ। ਲਓ ਜੀ, ਬਾਹਾਂ ਦਾ ਵਰਕ ਰਹਿਣਾ ਜੀ, ਬਹੁਤ ਹੀ ਪਿਆਰਾ ਜਿਹਾ ਇਹਦਾ ਵਰਕ ਹੋਇਆ, ਕੱਟ ਵਰਕ ਹੋਇਆ ਜੀ ਪੂਰਾ ਸੂਟ ਦਾ। ਚੈੱਕ ਕਰੋ ਜੀ। ਠੀਕ ਹੈ ਜੀ, ਇੱਕ ਹਜ਼ਾਰ ਰੁਪਏ ਦਾ ਪ੍ਰਾਈਸ ਰਹਿਣਾ ਇਹ ਵਾਲੇ ਸੂਟ ਦਾ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਇੱਕ ਸੂਟ ਬਾਕੀ ਹੈ ਸਾਡੇ ਕੋਲ ਆਫ ਵਾਈਟ ਦੇ ਵਿੱਚ। ਇਹ ਵੀ ਬਹੁਤ ਪਿਆਰਾ ਸੂਟ ਹੈ, ਨੌ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਲਓ ਜੀ, ਆਫ ਵਾਈਟ ਦੇ ਵਿੱਚ ਇਹ ਕਾਟਨ ਸਟੱਫ ਤੇ ਹੈ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਸਾਈਡ ਤੇ ਇਹਦੀਆਂ ਬਣਿਆ ਹੋਇਆ ਬਾਟਮ ਵਰਕ, ਇਹ ਬਾਟਮ ਤੇ ਆਉਣਾ ਜੀ, ਤੇ ਇਹ ਵਾਲੀ ਆਉਣੀ ਹੈ ਜੀ ਇਹਦੀਆਂ ਸਲੀ ਇਹਦਾ ਸਲੀਵਸ ਦਾ ਵਰਕ ਵੀ ਮਿਲੂਗਾ। ਲਓ ਜੀ, ਇਹ ਤੁਹਾਨੂੰ ਮਿਲੂਗਾ ਸਲੀਵਸ ਦਾ ਵਰਕ। ਠੀਕ ਹੈ, ਇਹਦੀ ਪ੍ਰਾਈਸ ਰਹਿਣੀ ਹੈ ਨੌ ਸੌ ਰੁਪਏ। ਆਫ ਵਾਈਟ ਦੇ ਵਿੱਚ ਰੈਡੀ ਹੈ ਜੀ ਇਹ ਵਾਲਾ ਸੂਟ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਸੂਟ ਸਿੰਧੀ ਦੇ ਵਿੱਚ। ਲਓ ਜੀ, ਇਹਦੀ ਪ੍ਰਾਈਸ ਰਹਿਣੀ ਹੈ ਪੰਜ ਸੌ ਰੁਪਏ। ਲਓ ਜੀ, ਇਹ ਵਾਲੇ ਸੂਟ ਰਹਿਣੇ ਸਿੰਧੀ ਦੇ ਵਿੱਚ, ਇਹ ਵੀ ਆਫਰ ਦੇ ਵਿੱਚ ਮਿਲ ਰਿਹਾ ਤੁਹਾਨੂੰ ਸਿਰਫ ਪੰਜ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਸੂਟ ਦੀ। ਚੈੱਕ ਕਰੋ ਜੀ ਕਲਰ। ਠੀਕ ਹੈ ਜੀ, ਦੂਸਰਾ ਕਲਰ ਦੇਖੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਇਸ ਤੋਂ ਅਗਲਾ ਇਹ ਵਾਲਾ ਕਲਰ ਚੈੱਕ ਕਰੋ ਜੀ। ਲਓ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ ਜੀ। ਇਹਦਾ ਘੇਰਾ ਤੇਈ ਚੌਵੀ ਇੰਚ ਤੁਸੀਂ ਰੈਡੀ ਕਰ ਸਕਦੇ ਹੋ, ਇਹਨਾਂ ਦਾ ਤੇਈ ਤੋਂ ਚੌਵੀ ਇੰਚ ਤੱਕ ਰੈਡੀ ਕਰ ਸਕਦੇ ਹੋ ਘੇਰਾ, ਤੇ ਪ੍ਰਾਈਸ ਰਹਿਣੀ ਇਹਨਾਂ ਸੂਟਾਂ ਦੀ ਸਿਰਫ ਪੰਜ ਸੌ ਰੁਪਏ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਸੂਟ ਹੈ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਪ੍ਰਾਈਸ ਰਹਿਣੀ ਇਹਦੀ ਸਿਰਫ ਪੰਜ ਸੌ ਰੁਪਏ। ਲਓ, ਇੱਕ ਆਊਗਾ ਥੋੜਾ ਜਿਹਾ ਵਾਈਨ ਸ਼ੇਡ ਦੇ ਵਿੱਚ, ਇਹਦੀ ਪ੍ਰਾਈਸ ਵੀ ਰਹਿਣੀ ਹੈ ਜੀ ਪੰਜ ਸੌ ਰੁਪਏ। ਠੀਕ ਹੈ ਜੀ, ਤੇਈ ਇੰਚ ਚੌਵੀ ਇੰਚ ਤੱਕ ਘੇਰਾ ਇਹਦਾ ਬਣਿਆ ਹੋਇਆ ਇਹਨਾਂ ਸੂਟਾਂ ਦਾ ਜੀ, ਕੋਈ ਮਰਜ਼ੀ ਰੈਡੀ ਕਰ ਲਓ। ਇਸ ਤੋਂ ਅੱਗੇ ਰਹਿਣਗੇ ਜੀ ਨੀਡ ਵਰਕ ਦੇ ਵਿੱਚ ਸੂਟ। ਲਓ ਜੀ, ਸਿਰਫ ਜੈਨੂਅਲ ਪ੍ਰਾਈਸ ਦੇ ਵਿੱਚ ਰਹਿਣੇ ਆ ਨੀਡ ਵਰਕ ਵਾਲੇ ਸੂਟ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ। ਲਓ ਜੀ, ਉੱਪਰ ਬਣਿਆ ਹੋਇਆ ਨੈਕ, ਨੀਚੇ ਬਣਿਆ ਹੋਇਆ ਘੇਰਾ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਮਹਿੰਦੀ ਸ਼ੇਡ ਦੇ ਵਿੱਚ ਹੈ, ਬਰਬਰੀ ਸਟਾਫ ਹੈ ਜੀ। ਠੀਕ ਹੈ ਜੀ, ਸ਼ਿਮਰ ਬਰਬਰੀ ਸਟਾਫ ਹੈ, ਬਹੁਤ ਸੋਹਣਾ। ਤੇ ਇਹ ਵਾਲਾ ਰਹਿਣਾ ਜੀ ਇਹਦੇ ਬਾਟਮ ਦਾ ਵਰਕ, ਬਾਟਮ ਤੇ ਕਰ ਲਓ ਜਾਂ ਸਲੀਵਸ ਦੇ ਉੱਪਰ ਕਰ ਲਓ ਜੀ। ਪ੍ਰਾਈਸ ਦੇ ਰਹੇ ਸਿਰਫ ਅੱਠ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਦੇ ਰਹੇ ਹਾਂ ਜੀ। ਚੈੱਕ ਕਰੋ, ਬਹੁਤ ਪਿਆਰੇ ਜਿਹੇ ਸੂਟ ਬਣੇ ਹੋਏ ਆ। ਦੇਖੋ ਜੀ, ਬਹੁਤ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਸਿਰਫ ਅੱਠ ਸੌ ਰੁਪਏ। ਠੀਕ ਹੈ ਜੀ, ਕਲਰ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ ਇਹਦੇ ਵਿੱਚ। ਲਓ ਜੀ, ਦੂਸਰਾ ਕਲਰ ਚੈੱਕ ਕਰੋ ਜੀ, ਰੈੱਡ, ਇਹ ਰੈੱਡ ਦੇ ਵਿੱਚ ਆਊਗਾ ਜੀ। ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਹੋਇਆ ਇਹਦਾ ਕੰਮ। ਲਓ ਚੈੱਕ ਕਰੋ ਜੀ, ਇਹ ਆਉਣਾ ਰੈੱਡ ਕਲਰ ਦੇ ਵਿੱਚ, ਸਲੀਵਸ ਦੇ ਉੱਪਰ ਵੀ ਵਰਕ ਮਿਲੂਗਾ, ਡਬਲ ਲੇਅਰ ਦੇ ਵਿੱਚ ਰੈਡੀ ਆ ਜੀ ਸੂਟ। ਇਹ ਖਾਦੀ ਦੇ ਉੱਪਰ ਰੈਡੀ ਹੈ ਜੀ, ਬਿਲਕੁਲ ਸੌਫਟ ਖਾਦੀ ਹੈ ਜੀ, ਜਿਹੜਾ ਖਾਦੀ ਸਟੱਫ ਰਹਿਣ ਵਾਲਾ। ਦੇਖੋ ਜੀ, ਬਿਲਕੁਲ ਸਿਲਕ ਖਾਦੀ ਰਹੂਗਾ ਜੀ ਇਹ, ਤੇ ਪੂਰੀ ਡਬਲ ਲੇਅਰ ਵਿੱਚ ਨੈਕ ਹੈ, ਡਬਲ ਲੇਅਰ ਵਿੱਚ ਘੇਰਾ, ਸਲੀਵਸ ਤੇ ਮਿਲਣਗੇ ਤੁਹਾਨੂੰ। ਤੇ ਦੇ ਰਹੇ ਹਾਂ ਸਿਰਫ ਜੈਨੂਅਲ ਪ੍ਰਾਈਸ ਦੇ ਵਿੱਚ ਸਿਰਫ ਅੱਠ ਸੌ ਦੇ ਵਿੱਚ ਸੂਟ ਦੇ ਰਹੇ ਹਾਂ ਤੁਹਾਨੂੰ। ਲਓ ਜੀ, ਇਸ ਤੋਂ ਅਗਲਾ ਸੂਟ ਚੈੱਕ ਕਰੋ ਜੀ। ਇਹ ਆਊਗਾ ਜੀ ਨੇਵੀ ਬਲੂ ਦੇ ਵਿੱਚ, ਠੀਕ ਹੈ ਜੀ। ਥੋੜਾ ਜਿਹਾ ਕਲਰ ਹੈਗਾ ਮੋਰ ਪੰਖੀਆ ਵੀ ਆਪਾਂ ਕਹਿ ਸਕਦੇ ਹਾਂ, ਮੋਰ ਪੰਖੀ ਜੀ ਸ਼ੇਡ ਹੈ, ਬਲੂ ਜੀ ਸ਼ੇਡ ਹੈ ਜੀ ਵਾਲੇ ਕਲਰ ਦੀ। ਬਹੁਤ ਸੋਹਣਾ ਬਣਿਆ ਹੋਇਆ ਘੇਰਾ ਜੀ ਇਹਦਾ, ਠੀਕ ਹੈ ਜੀ। ਇਹ ਵਾਲਾ ਮਿਲੂਗਾ ਤੁਹਾਨੂੰ ਇਹਦਾ ਨੀਚੇ ਘੇਰਾ ਤੇ ਇਹ ਬਣਿਆ ਹੋਇਆ ਜੀ ਨੈਕ ਵਰਕ। ਲਓ ਜੀ, ਠੀਕ ਹੈ ਜੀ। ਸਲੀਵਸ ਤੇ ਕੰਮ ਵੀ ਤੁਹਾਨੂੰ ਮਿਲਣ ਵਾਲਾ, ਡਬਲ ਲੇਅਰ ਦੇ ਵਿੱਚ ਹੀ ਮਿਲੂਗਾ ਸਾਰੇ ਸੂਟਾਂ ਵਿੱਚ। ਕਈ ਵਾਰੀ ਅਸੀਂ ਦਿਖਾਉਣਾ ਭੁੱਲ ਜਾਂਦੇ ਹਾਂ ਜੀ ਸਲੀਵਸ ਹਨਾ, ਪਰ ਐਦਾਂ ਨਹੀਂ ਹੈਗਾ ਵੀ ਕੋਈ ਵੀ ਸੂਟ ਬਿਨਾਂ ਸਲੀਵਸ ਤੋਂ ਹੋਊਗਾ, ਸਾਰਿਆਂ ਦੇ ਉੱਪਰ ਸਲੀਵਸ ਦਾ ਕੰਮ ਹੁੰਦਾ। ਲਓ ਜੀ, ਇਹ ਆਊਗਾ ਜੀ ਸਿਲਕ ਖਾਦੀ ਦੇ ਉੱਪਰ। ਪੀਚ ਕਲਰ ਦਾ ਜਿਹੜਾ ਸੂਟ ਹੈ ਸਿਲਕ ਖਾਦੀ ਤੇ ਆਉਣਾ ਜੀ ਇਹ, ਠੀਕ ਹੈ ਜੀ। ਇਹਦਾ ਵੀ ਜਿਹੜਾ ਘੇਰਾ ਬਣਿਆ ਹੋਇਆ ਦਿਖਾ ਦਿੰਦੇ ਤੁਹਾਨੂੰ, ਦੇਖੋ ਜੀ। ਇਹਦਾ ਵੀ ਘੇਰਾ ਬਣਿਆ ਹੋਇਆ, ਸਲੀਵਸ ਬਣੀਆਂ ਹੋਈਆਂ, ਸਾਰਾ ਕੁਝ ਇਹਦਾ ਹੋਇਆ ਜੀ। ਤੇ ਇਹ ਆਉਣਾ ਜੀ ਪੀਚ ਕਲਰ ਦੇ ਵਿੱਚ, ਚੈੱਕ ਕਰੋ ਜੀ, ਠੀਕ ਹੈ ਜੀ। ਸਿਲਕ ਖਾਦੀ ਦੇ ਵਿੱਚ ਬਣਿਆ ਹੋਇਆ ਪੀਚ ਕਲਰ ਦੇ ਵਿੱਚ, ਡਬਲ ਲੇਅਰ ਦਾ ਰੈਡੀ ਹੈ ਸੂਟ। ਲਓ ਜੀ, ਅੱਗੇ ਆਊਗਾ ਜੀ ਬਲੈਕ ਕਲਰ। ਬਲੈਕ ਕਲਰ ਹਮੇਸ਼ਾ ਆਉਂਦਾ ਹੁੰਦਾ ਡਲ, ਪਰ ਜਿਹੜਾ ਬਲੈਕ ਆ ਜੀ ਬਲੈਕ ਹੀ ਹੈ। ਦੇਖੋ ਜੀ, ਇਹ ਵਾਲਾ ਮਿਲੂਗਾ ਤੁਹਾਨੂੰ ਬਲੈਕ ਦੇ ਵਿੱਚ। ਲਓ, ਇਹ ਬਣਿਆ ਹੋਇਆ ਨੀਚੇ ਘੇਰਾ ਇਹਦਾ, ਚੈੱਕ ਕਰੋ ਜੀ, ਠੀਕ ਹੈ ਜੀ। ਇਹ ਬਣਿਆ ਹੋਇਆ ਇਹਦਾ ਘੇਰਾ, ਸਲੀਵਸ ਦੇ ਉੱਪਰ ਵੀ ਕੰਮ ਮਿਲਣਾ ਤੁਹਾਨੂੰ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਰਹਿਣਾ ਜੀ ਬਲੈਕ ਦੇ ਵਿੱਚ, ਖਾਦੀ ਦੇ ਵਿੱਚ ਰਹਿਣਾ ਜੀ। ਕਾਟਨ ਲਾਈਨਿੰਗ ਯੂਜ਼ ਹੋਣੀ ਹੈ ਆਰਾਮ ਨਾਲ ਤੁਹਾਡੀ, ਖਾਦੀ ਦੇ ਵਿੱਚ ਰਹਿਣਾ। ਕੋਈ ਚੁਭਣ ਵਾਲਾ ਸਟੱਫ, ਜੋ ਵੀ ਅਸੀਂ ਸਟੱਫ ਲੈਂਦੇ ਆ ਲੈ ਕੇ ਆਉਂਦੇ ਜੀ, ਕੋਈ ਵੀ ਚੁਭਣ ਵਾਲਾ ਨਹੀਂ ਹੁੰਦਾ, ਸਾਰੇ ਹੁੰਦੇ ਆ ਸੌਫਟ ਸਟੱਫ। ਲਓ ਜੀ, ਇਹ ਵਾਲਾ ਰਹਿਣਾ ਜੀ ਬਰਬਰੀ ਦੇ ਵਿੱਚ, ਠੀਕ ਹੈ ਜੀ, ਬਰਬਰੀ ਤੇ ਰਹਿਣਾ। ਲਓ, ਇਹ ਵੀ ਪੀਚ ਕਲਰ ਆਊਗਾ ਜੀ ਬਰਬਰੀ ਤੇ, ਚੈੱਕ ਕਰੋ ਜੀ, ਬਹੁਤ ਸੋਹਣਾ ਰਹਿਣ ਵਾਲਾ ਜੀ। ਦੇਖੋ, ਐਦਾਂ ਹੀ ਤੁਹਾਨੂੰ ਸਲੀਵਸ ਦੇ ਉੱਪਰ ਮਿਲੂਗਾ, ਬਾਟਮ ਉੱਪਰ ਮਿਲੂਗਾ, ਚੈੱਕ ਕਰੋ ਜੀ, ਠੀਕ ਹੈ ਜੀ। ਪ੍ਰਾਈਸ ਰਹਿਣੀ ਹੈ ਇਹਦੀ ਸਿਰਫ ਅੱਠ ਸੌ ਦੇ ਵਿੱਚ ਲੈ ਸਕਦੇ ਹੋ ਤੁਸੀਂ ਇਹ ਵਾਲੇ ਸੂਟ। ਲਓ ਜੀ, ਇਸ ਤੋਂ ਅੱਗੇ ਆਉਣਾ ਜੀ ਪਾਊਡਰ ਬਲੂ ਕਲਰ। ਇਹ ਪਾਊਡਰ ਬਲੂ ਕਲਰ ਆਉਣਾ ਜੀ। ਸਿਰਫ ਦੇ ਰਹੇ ਹਾਂ ਪ੍ਰਾਈਸ ਤੁਹਾਨੂੰ ਅੱਠ ਸੌ ਰੁਪਏ ਇਹਨਾਂ ਸੂਟਾਂ ਦੀ, ਚੈੱਕ ਕਰੋ ਜੀ, ਠੀਕ ਹੈ ਜੀ। ਅੱਠ ਸੌ ਰੁਪਏ ਇਹਨਾਂ ਸੂਟਾਂ ਦੀ ਪ੍ਰਾਈਸ ਰਹਿਣੀ ਆ। ਲਓ ਜੀ, ਇਹ ਵਾਲਾ ਚੈੱਕ ਕਰ ਲਓ ਜੀ ਕਲਰ, ਠੀਕ ਹੈ ਜੀ। ਪਾਊਡਰ ਬਲੂ ਕਲਰ ਦੇ ਵਿੱਚ ਆਉਣਾ, ਬਹੁਤ ਸੋਹਣਾ ਕਲਰ ਰਹਿਣ ਵਾਲਾ ਇਹ। ਪ੍ਰਾਈਸ ਹੋਣੀ ਹੈ ਸਿਰਫ ਇਹਦੀ ਅੱਠ ਸੌ ਦੇ ਵਿੱਚ। ਲਓ ਜੀ, ਇਸ ਤੋਂ ਅੱਗੇ ਆਊਗਾ ਜੀ ਕਲਰ ਜਿਹੜਾ ਬੋਟਲ ਗ੍ਰੀਨ ਜਿਹਾ ਕਲਰ ਆਉਣਾ ਜੀ। ਕਾਫੀ ਟ੍ਰੈਂਡ ਹੈ ਜੀ ਇਹ ਵਾਲੇ ਕਲਰ ਦਾ, ਕਾਫੀ ਫੇਮਸ ਕਲਰ ਹੈ ਜੀ ਇਹ। ਦੇਖੋ ਜੀ, ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਨੈਕ ਬਣਿਆ ਹੋਇਆ। ਲਓ ਜੀ, ਪੂਰਾ ਫੁੱਲ ਹੈਵੀ ਸੂਟ ਰਹੂਗਾ ਜੀ ਇਹ। ਸਲੀਵਸ ਤੇ ਵੀ ਮਿਲੂਗਾ ਤੁਹਾਨੂੰ, ਬਾਟਮ ਉੱਪਰ ਲਿਆਓ, ਸਲੀਵਸ ਉੱਪਰ ਲਿਆਓ ਜੀ। ਬਹੁਤ ਸੋਹਣਾ ਕਲਰ ਰਹਿਣ ਵਾਲਾ, ਖਾਦੀ ਸਟੱਫ ਤੇ ਰੈਡੀ ਹੈ ਜੀ ਇਹ ਵਾਲੇ ਸੂਟ। ਸਿਰਫ ਅੱਠ ਸੌ ਦੇ ਵਿੱਚ ਦੇ ਰਹੇ ਹਾਂ ਤੁਹਾਨੂੰ ਇਹ ਵਾਲੇ ਸੂਟ ਜੀ। ਅਗਲਾ ਕਲਰ ਦੇਖੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ, ਮੂੰਗੀਆ ਜਿਹੀ ਸ਼ੇਡ ਚ ਆਉਣਾ ਜੀ ਇਹ ਵਾਲਾ ਕਲਰ। ਬਹੁਤ ਸੋਹਣਾ ਕਲਰ ਰਹਿਣ ਵਾਲਾ ਮੂੰਗੀਆ ਜਿਹੀ ਸ਼ੇਡ ਦੇ ਵਿੱਚ। ਲਓ ਜੀ, ਇਹ ਆਉਣਾ ਜੀ ਇਹਦਾ ਘੇਰਾ ਰੈਡੀ, ਬਹੁਤ ਪਿਆਰਾ ਜਿਹਾ ਬਣਿਆ ਹੋਇਆ ਘੇਰਾ, ਸਲੀਵਸ ਉੱਪਰ ਵੀ ਕੰਮ ਆਉਣਾ ਜੀ ਇਹਦੇ।
ਠੀਕ ਹੈ ਜੀ। ਪ੍ਰਾਈਸ ਰਹਿਣੀ ਸਿਰਫ ਇਹਨਾਂ ਸੂਟਾਂ ਦੀ ਅੱਠ ਸੌ ਰੁਪਏ। ਬਹੁਤ ਸੋਹਣੇ ਸੂਟ ਰੈਡੀ ਹੈ ਜੀ। ਲਓ, ਅਗਲਾ ਆਊਗਾ ਜੀ ਪਿਸਤਾ ਕਲਰ ਦੇ ਵਿੱਚ। ਲਓ, ਇਹ ਆਊ ਜੀ ਪਿਸਤਾ ਦੇ ਵਿੱਚ। ਠੀਕ ਹੈ ਜੀ, ਪਿਸਤਾ ਦੇ ਵਿੱਚ ਆਣਾ। ਲਓ, ਇਹਦਾ ਕਲਰ ਚੈੱਕ ਕਰਵਾਦਾ, ਘੇਰਾ ਦੇਖੋ ਜੀ, ਬਹੁਤ ਹੀ ਪਿਆਰਾ। ਇਹ ਵੀ ਖਾਦੀ ਸਿਲਕ ਤੇ ਹੈ ਜੀ, ਬਿਲਕੁਲ ਸੌਫਟ ਸਟਾਫ ਹੈ, ਕੋਈ ਚੁਭਣ ਵਾਲਾ ਨਹੀਂ ਹੈਗਾ ਜੀ, ਬਿਲਕੁਲ ਫਾਈਨ ਸੌਫਟ ਹੈ ਜੀ। ਠੀਕ ਹੈ ਜੀ, ਪਿਸਤਾ ਕਲਰ ਤੇ ਆਣਾ ਜੀ। ਠੀਕ ਹੈ ਜੀ, ਤੇ ਇਹ ਵਾਲਾ ਚੈੱਕ ਕਰੋ ਜੀ। ਲਓ, ਇਹ ਆਊਗਾ ਜੀ ਪੀਕੋਕ ਕਲਰ। ਠੀਕ ਹੈ ਜੀ, ਖਾਦੀ ਤੇ ਰੈਡੀ ਹੈ, ਪੀਕੋਕ ਕਲਰ ਆਉਣਾ ਜੀ, ਚੈੱਕ ਕਰੋ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਰਹੂਗਾ ਸੂਟ ਪੀਕੋਕ ਕਲਰ ਦੇ ਵਿੱਚ। ਤੇ ਇਸ ਤੋਂ ਅੱਗੇ ਤੁਹਾਡਾ ਸੂਟ ਰਹੂਗਾ ਜੀ। ਲਓ, ਇੱਕ ਇਹ ਵਾਲਾ ਸੂਟ ਸਾਡੇ ਕੋਲੇ ਬਾਕੀ ਹੈ ਜੀ। ਲਓ, ਇਹਦੀ ਵੀ ਪ੍ਰਾਈਸ ਰਹਿਣੀ ਆ ਨੌ ਸੌ ਰੁਪਏ। ਬਹੁਤ ਸੋਹਣਾ ਨੈਕ ਬਣਿਆ ਹੋਇਆ, ਮਸਕ ਸਿਲਕ ਤੇ ਰੈਡੀ ਹੈ ਜੀ। ਠੀਕ ਹੈ ਜੀ, ਲਓ ਚੈੱਕ ਕਰੋ ਜੀ, ਨੈਕ ਬਣਿਆ ਹੋਇਆ ਪੂਰਾ ਫੁੱਲ ਹੈਵੀ ਤੇ ਨੀਚੇ ਬਣਿਆ ਹੋਇਆ ਇਹਦਾ ਘੇਰਾ। ਲਓ ਜੀ, ਇਹਦਾ ਬਣਿਆ ਹੋਇਆ ਘੇਰਾ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਰਹਿਣਾ। ਤੇ ਇਹ ਵਾਲਾ ਰਹੂਗਾ ਜੀ ਪੂਰਾ ਡਬਲ ਲੇਅਰ ਦੇ ਵਿੱਚ, ਇਹ ਬਾਟਮ ਦਾ ਵਰਕ ਹੈ ਜੀ ਤੇ ਡਬਲ ਲੇਅਰ ਦੇ ਵਿੱਚ ਤੁਹਾਨੂੰ ਮਿਲਣਾ ਸਲੀਵਸ ਦਾ ਵਰਕ। ਇਹ ਸਲੀਵਸ ਦਾ ਵਰਕ ਹੈ ਜੀ ਡਬਲ ਲੇਅਰ ਵਿੱਚ। ਪ੍ਰਾਈਸ ਰਹਿਣੀ ਹੈ ਨੌ ਸੌ ਰੁਪਏ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ। ਇੱਕ ਤੁਹਾਨੂੰ ਮਿਲਣਾ ਜੀ ਇਹ ਵਾਲਾ ਸੂਟ, ਇਹ ਤੁਹਾਨੂੰ ਅਸੀਂ ਕਾਫੀ ਓਪਨ, ਇੱਕ ਸੂਟ ਬਾਕੀ ਹੈ ਜੀ ਜੇ ਕਿਸੇ ਨੇ ਲੈਣਾ। ਫੁਲਕਾਰੀ ਵਰਕ ਦਾ ਸੂਟ ਹੈ ਜੀ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਆਫ ਵਾਈਟ ਕਲਰ ਦੀ ਆਊਗੀ ਬਾਟਮ ਤੇ ਇਹ ਵਾਲਾ ਆਊਗਾ ਜੀ ਫੁਲਕਾਰੀ ਵਰਕ ਦਾ ਸੂਟ, ਸਿਰਫ ਗਿਆਰਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਕਾਪਰ ਕਲਰ ਤੇ ਰੈਡੀ ਹੈ ਜੀ, ਚੈੱਕ ਕਰ ਲਓ ਜੀ, ਕਾਪਰ ਕਲਰ ਤੇ ਰੈਡੀ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਇਹਦੀ ਬੈਕ ਨੈਕ ਵੀ ਬਣੀ ਹੋਈ ਹੈ, ਦੇਖੋ ਜੀ। ਠੀਕ ਹੈ ਜੀ, ਰੈਸਟ ਕਾਪਰ ਜਿਹਾ ਕਲਰ ਹੈ। ਪ੍ਰਾਈਸ ਰਹਿਣੀ ਹੈ ਜੀ ਗਿਆਰਾਂ ਸੌ ਰੁਪਏ। ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਸਿੰਧੀ ਹੈ, ਖਾਦੀ ਤੇ ਰਹੂਗਾ ਜੀ। ਠੀਕ ਹੈ ਜੀ, ਖਾਦੀ ਤੇ ਰਹਿਣਾ, ਵਾਈਨ ਸ਼ੇਡ ਦੇ ਵਿੱਚ ਸਿੰਧੀ ਵਰਕ ਹੈ, ਪਰ ਜਿਹੜੀਆਂ ਮੇਰੀਆਂ ਭੈਣਾਂ ਘਰੇ ਸਟਿਚਿੰਗ ਕਰ ਸਕਦੇ ਹੋ, ਲੈ ਸਕਦੇ। ਇਹਦੀ ਪ੍ਰਾਈਸ ਰਹਿਣੀ ਆ ਸਿਰਫ ਅੱਜ ਛੇ ਸੌ ਰੁਪਏ, ਕਿਉਂਕਿ ਇਹਦੇ ਸਾਈਡ ਤੇ ਥੋੜਾ ਜਿਹਾ ਕੱਟ ਹੈ ਜੀ ਇੱਥੇ। ਲਓ, ਕਟਿੰਗ ਦੇ ਵਿੱਚ ਨਿਕਲ ਜਾਣਾ ਜੀ। ਇਹਦੀ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਛੇ ਸੌ ਰੁਪਏ। ਠੀਕ ਹੈ ਜੀ, ਛੇ ਸੌ ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ ਖਾਦੀ ਦੇ ਵਿੱਚ। ਸਟਾਫ ਐਦਾਂ ਦਾ ਆਰਾਮ ਨਾਲ ਜਿਹੜਾ ਆਉਣ ਵਾਲਾ ਮੌਸਮ ਆ ਜੀ, ਤੁਸੀਂ ਆਰਾਮ ਨਾਲ ਸੂਟ ਨੂੰ ਪਾ ਸਕਦੇ ਹੋ। ਠੀਕ ਹੈ ਜੀ, ਕਾਫੀ ਗੱਪ ਵਾਲਾ ਸਟਾਫ ਹੈ ਇਹ। ਪ੍ਰਾਈਸ ਰਹਿਣੀ ਇਹਦੀ ਸੂਟ ਦੀ ਛੇ ਸੌ ਰੁਪਏ। ਇਸ ਨਾਲ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ, ਜਿਹੜਾ ਸੂਟ ਪਸੰਦ ਹੈ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਜੀ। ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਖਤਮ। ਵੀਡੀਓ ਦੇਖਣ ਲਈ ਮੇਰਾ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।